ਦੇਖਦੇ ਆ ਬਾਈ ਸੁਖਵੀਰ ਦੇ ਕਬੂਤਰ। ਬਾਈ ਕਿਹੜੀ ਨਸਲ ਆ ਫਿਰ ਇਹ?
ਬਾਈ ਇਹ ਧੰਨੇ ਵਾਲੀ ਬਰੀਡ ਆ ਪਿਓਰ, ਤਿੰਨ ਬਾਜ਼ੀਆਂ ਉੱਡਿਆ ਇਹ।
ਠੀਕ ਆ। ਇਹ ਤੇਰੇ ਕੋਲ ਹੀ ਇੱਥੇ ਹੀ?
ਹਾਂ, ਇਹ ਨਹੀਂ, ਜੱਗੀ ਕੋਟ ਸੁਖੀਆ ਮੁੰਡਾ ਉਹ ਲੈ ਗਿਆ ਸੀ ਬੱਚਾ ਇਹ।
ਠੀਕ ਆ ਬਾਈ।
ਮੇਰੀ ਭੂਆ ਉੱਥੇ ਕੋਟ ਸੁਗੇ, ਹਰਮੀਤ ਕੋਟ ਸੁੱਗਾ ਬਾਜ਼ੀਆਂ ਵੀ ਛੱਡਦਾ ਰਿਹਾ ਮੁੰਡਾ, ਹੁਣ ਕੈਨੇਡਾ ਉੱਠ ਕੇ।
ਅੱਛਾ।
ਇਹ ਆਪਣੇ ਉਹਨਾਂ ਨੇ ਛੱਡਿਆ, ਬਹੁਤ ਜ਼ਿਆਦਾ ਚੰਗਾ ਉੱਡਿਆ ਇਹ।
ਠੀਕ ਆ।
ਇਹਦਾ ਭਰਾ ਵੀ ਤਿੰਨ ਬਾਜ਼ੀਆਂ ਛੱਡਿਆ, ਉਹ ਬਾਹਰ ਦੇ ਕੀ ਬੈਠਾ ਗਾ ਮੇਰੇ ਚੇਲੇ ਕੋਲੇ।
ਇਹ ਠੀਕ ਆ ਬਾਈ।
ਤੇ ਇਹ ਇੱਥੇ ਕੋਠਿਆਂ 'ਚ ਵੀ ਜਿੱਤਿਆ ਆਪਣੇ ਬੱਤੋ ਦਿਆਂ 'ਚ।
ਇਹ
ਹਾਂ, ਤੇ ਇੱਕ ਉੱਧਰ ਹੀ ਜਿੱਤਿਆ, ਬਾਕੀ ਪਿੰਡਾਂ ਦਾ ਪਤਾ।
ਧੰਨੇ ਕਿਹੜੀ ਨਸਲ ਆ ਇਹ ਬਾਈ?
ਹਾਂ ਹਾਂ, ਇਹਦੇ ਗਾਂਹ ਬੱਚੇ ਵੀ ਜਿੱਤੇ, ਇੱਕ ਘੰਡਾ ਬੰਨੇ ਵੀ ਉੱਡੀ ਮੇਰੀ, ਨੰਗਲ ਵੀ ਉੱਡੀ ਆ ਰੱਤੀ, ਹੋਰ ਵੀ ਇਹਦੇ ਬਹੁਤ ਜ਼ਿਆਦਾ ਬੱਚੇ ਚੰਗੇ ਉੱਡੇ ਆ।
ਠੀਕ ਆ। ਠੀਕ ਆ ਬਾਈ।
ਹਾਂਜੀ
ਖੱਟੀਆਂ ਅੱਖਾਂ ਦਾ ਬਾਈ। ਬਾਪੂ ਧੰਨੇ ਵਾਲੇ ਕਬੂਤਰਾਂ ਚੋਂ ਬਾਈ ਦਾ ਇਹ ਕਬੂਤਰ।
ਹਾਂਜੀ। ਆ ਨੀਲਾ ਬਾਈ ਆਪਣਾ ਗੋਲਾ ਕਬੂਤਰ ਆ ਬਾਈ ਨੀਲਾ, ਇਹ ਤਿੰਨ ਬਾਜ਼ੀਆਂ ਛੱਡਿਆ, ਇਹਦਾ ਭਰਾ ਪੰਜ ਬਾਜ਼ੀਆਂ ਜਿੱਤਿਆ ਸੀ।
ਇਹ ਗੋਲੀ ਬਾਈ। ਠੀਕ ਆ।
ਇਹ ਜਿੰਨੇ ਭੈਣ ਭਰਾ ਹੋਏ ਜਿੱਤੇ, ਵੱਡੀ ਕਬੂਤਰੀ ਕਾਕੇ ਕੇ ਵਾਲੀ।
ਹਾਂ, ਇਹ ਇਹ ਵੀ ਬਾਜੀ ਜਿੱਤਿਆ ਹੋਇਆ ਗਾ।
ਹਾਂ ਹਾਂ, ਕਬੂਤਰ ਆ ਆਪਣਾ ਗੁਰਦੇਵ ਕੇ ਵਾਲਿਆਂ ਦਾ।
ਤਿੰਨ।
ਠੀਕ ਆ।
ਇਹ ਬਰੀਡ ਕਾਕਾ ਤੇ ਗੁਰਦੇਵ ਆ, ਇਹਦੀ ਗਾਂ ਲਾਤ ਬਹੁਤ ਉੱਡਦੀ ਆ।
ਠੀਕ ਆ। ਇਹ ਗੁਰਦੇਵ ਕੇ ਕਬੂਤਰ ਦਾ ਤੇ
ਕੇਰਾ ਇਹਦੀ ਮੇਰੀ। ਹਾਂ
ਇੱਕ
ਕਬੂਤਰੀ ਕਾਕੇ ਕੇ।
ਇਹ
ਰਾਜੂ ਕੇ ਘਰੋਂ ਤੇਰੇ ਪਿੰਡ ਉੱਡਿਆ ਸੀ ਇਹਦਾ ਭਾਈ, ਜਿਹੜਾ ਆਪਾਂ ਲੀਲੀ ਨਾਲ ਲੀਲੀ ਨਹੀਂ ਉੱਡੀ ਤੁਹਾਡੇ ਪਿੰਡ, ਉਹਦੇ ਨਾਲ ਬਾਜੀ ਵੰਡੀ ਸੀ।
ਠੀਕ ਆ। ਨੀਲੀ। ਠੀਕ ਆ।
ਹਾਂ, ਇਹ ਵੀ ਬਰੀਡ ਬਹੁਤ ਚੰਗੀ ਉੱਡੀ ਗਾਂ ਇਹਦੀ ਵੀ ਆਪਣੇ ਕੋਲੇ।
ਇਹਦੀ ਨਸਲ ਵੀ ਗਾਂਹ ਫੁੱਲ ਉੱਡੀ ਆ ਗਈ।
ਹਾਂ, ਬਹੁਤ ਉੱਡੀ।
ਠੀਕ ਆ।
ਆਹ ਕਬੂਤਰ ਆਪਣਾ ਵੱਡਾ ਆ ਜਾਂਦਾ, ਗੂੜੀ ਵਾਲੇ ਕਬੂਤਰ ਕਹਿ ਦਿੰਦੇ ਇਹਨਾਂ ਨੂੰ, ਮਤਲਬ ਬਰੀਡ ਤੋਂ ਪਿੱਛੋਂ।
ਅੱਛਾ ਬਾਈ।
ਇਹਦੀ ਰਾਮਗੜ੍ਹ ਉੱਡੀ ਸੀ ਹਨਾ ਕੋਣਾ।
ਇਹਦੀ ਰਾਮਗੜ੍ਹ ਉੱਡੀ ਸੀ, ਮਿੱਕੀ ਕਹਿਣਾ ਵੰਡੀ ਸੀ ਬਾਜੀ, ਤੇ ਗਿਆਰਾਂ ਕੁ ਵਜੇ ਬਹਿਣ ਲੱਗ ਗਈ ਕਬੂਤਰੀ ਆਪਣੀ।
ਠੀਕ ਆ ਬਾਈ। ਇਹਦੀ ਪੱਠੀ ਸੀਗੀ।
ਹਾਂ, ਟਾਈਮ ਕੀਤਾ ਉਹਨੇ। ਇਹ ਗੁ ਇਹਨੂੰ ਬਾਈ ਗੂੜੀ ਵਾਲੇ ਕਬੂਤਰ ਕਹਿੰਦੇ, ਜਸਵੀਰ ਬਾਦਲ ਦੇ ਸੀ ਗੂੜੀ ਵਾਲੇ।
ਇਹ ਕਿਹੜੀ ਨਸਲ ਦਾ ਕਬੂਤਰ ਆ ਬਾਈ? ਜਸਵੀਰ ਬਾਦਲ ਦੇ।
ਹਾਂ, ਗੂੜੀ ਵਾਲੇ ਕਬੂਤਰ, ਰੱਤਾ ਕਬੂਤਰ ਜਿੱਤਿਆ ਕੋਈ ਗੂੜੀ ਉਹਦਾ, ਉਹ ਬਲੱਡ ਚੋਂ ਆ ਜਾਂਦਾ ਹੈ।
ਠੀਕ ਆ। ਉਹ ਬਲੱਡ ਲਾਈਨ ਆ ਜਸਵੀਰ ਬਾਦਲ ਦੇ ਕਬੂਤਰ।
ਹਾਂ ਹਾਂ। ਆ ਬਾਈ ਅਸੀਂ ਤਾਂ ਇਹਨਾਂ ਨੂੰ ਜਾਣੀ ਦੀ ਲਕੇ ਕਹਿ ਦਿੰਦੇ ਹਾਂ, ਆਪਦੀ ਪਿੰਡ ਦੀ ਬਰੀਡ ਆ ਜਾਂ ਘਰ ਦੀ ਜੈਬ ਦਾ ਨਾਂ ਦਿੱਤਾ ਵਾ ਲਕੇ, ਤੇ ਅਸੀਂ ਇਹਨਾਂ ਨੂੰ ਜਾਂਟੇ ਕੇ ਵਾਲੇ ਕਹਿੰਦੇ ਆ।
ਅੱਛਾ। ਹਾਂ ਬਾਈ। ਹਾਂ।
ਇਹ ਪੂਛ 'ਚ ਕਾਲੇ ਫੰਗ, ਚੌਦਾਂ ਸੋਲਾਂ ਅਠਾਰਾਂ ਫਰ,
ਠੀਕ ਆ।
ਇਹ ਭਿੰਦਰ ਤੋਂ ਕਬੂਤਰ ਆਏ ਸੀ ਨਾ।
ਥੱਲੇ ਪੱਲੇ ਲਮਕਾਉਂਦੇ ਆ ਇਹ।
ਠੀਕ ਆ ਬਾਈ।
ਇਹ ਕਬੂਤਰ ਜਾਂਦੀ ਪਿਛੋਕੜ ਇਹਨਾਂ ਦਾ ਆਲਮ ਵਾਲਾ, ਜਾਂਦੀ ਜਾਂਟੇ ਵਾਲੇ ਕਬੂਤਰ ਕਹਿ ਦਈਏ।
ਜਾਂਟੇ ਵਾਲੇ ਕਬੂਤਰਾਂ ਚੋਂ ਆ।
ਹੈ ਇਹ ਸਹੀ ਭਿੰਦਰ ਦੇ, ਭਿੰਦਰ ਤੋਂ ਆਈ ਸੀ ਕਬੂਤਰੀ ਬਹਿਣੀ ਵਾਲ ਕਾਕੇ ਕੋਲੇ, ਉਹ ਤੋਂ ਗਾਂਹ ਆਈ ਬੱਲੋ, ਬੱਲੋ ਤੋਂ ਗਾਂਹ ਸਾਡੇ ਕੋਲੇ।
ਠੀਕ ਆ। ਅੱਛਾ। ਠੀਕ ਆ। ਠੀਕ ਆ ਬਾਈ।
ਇਹ ਬਰੀਡ ਸਾਡੀ ਬੈਸਟ ਆ ਸਾਰਿਆਂ ਤੋਂ।
ਇਹ ਕਾਲੀ ਲੌਂਸ ਕੱਢਦੇ ਆ।
ਹਾਂ, ਇਹ ਸਾਰਿਆਂ ਤੋਂ ਜ਼ਿਆਦਾ ਸਾਡੇ ਇਹ ਉੱਡੇ ਹਰ ਇੱਕ ਕਬੂਤਰ ਨਾਲ, ਕਿਸੇ ਨਾ ਪਾ ਦੋ ਘੱਟ ਉੱਡਣ ਵਾਲਾ ਨਾ ਵੱਧ ਨਾ, ਘਰੇ ਵੀ ਬਾਹਲੇ ਉਡਾਦੇ ਨਾ ਜ਼ਿਆਦੇ ਸ਼ਾਹ ਅੱਖੇ।
ਠੀਕ ਆ। ਇਹ ਸਾਰੇ ਰੰਗ ਹੀ ਕੱਢਦੇ ਆ ਕਿ ਉਵੇਂ ਇਹ ਬਈ ਆਈ? ਹਾਂ।
ਇਹ ਜਿਹੜੇ ਮਤਲਬ ਖੱਟੀਆਂ ਦੇ ਕਬੂਤਰ ਥੋੜ੍ਹੇ ਜਿਹੇ ਅੜਬ ਹੋ ਜਾਂਦੇ ਆ, ਚਿੱਟੀਆਂ ਦੇ ਵੀ ਕੱਢਦੇ ਆ ਤੇ ਟੀਰਾ ਵੀ ਕੱਢਦੇ ਤੇ
ਅੱਛਾ।
ਟੁੰਡੀਆਂ ਵੀ ਕਹਿ ਵੀ ਇਹਨੂੰ ਟੁੰਡੀਆਂ ਵੀ ਕਹਿ ਜਾਂਦੇ ਕੁੰਡੀਆਂ।
ਬਰੜਾ ਵੀ। ਹਾਂ, ਇਹਨਾਂ ਚੋਂ ਜਿਹੜੀਆਂ ਬਣਸੇ ਕੇ ਵਾਲੇ ਬਣੇ ਟੁੰਡੀਆਂ, ਸਾਡੇ ਕੋਲੇ ਵੀ ਟੁੰਡੀਆਂ ਰੰਗਾਂ, ਉਹ ਬਹਿਣੀਆਂ ਵਾਲੇ ਕਬੂਤਰਾਂ ਚੋਂ ਟੁੰਡੀਆਂ ਬਣੀਆਂ ਸੀ ਇਹਨਾਂ ਚੋਂ।
ਠੀਕ ਆ। ਹਾਂ ਬਾਈ। ਠੀਕ ਆ।
ਇਹ ਕਬੂਤਰ ਵੀ ਬਹੁਤ ਸ਼ਾਨਦਾਰ ਕਬੂਤਰ।
ਇਹ ਜਾਂਦੇ ਜੁੰਦੇ ਤਾਂ ਨਹੀਂ ਬਾਈ, ਪਿੰਡ ਨਹੀਂ ਛੱਡਦੇ?
ਨਹੀਂ ਬਈ ਸਾਡੇ ਕੋਲੇ ਜਮਾ ਨਹੀਂ ਗਏ।
ਹਾਂ।
ਕਈ ਬੰਦੇ ਕਹਿੰਦੇ ਆ ਵੀ ਅੜਬਾ ਖਣੀ ਤਾਂ ਸਾਡੀ ਬਰੀਡ ਉਵੇਂ ਬਣਾਈ ਆ, ਵੀ ਸਾਡੇ ਕਬੂਤਰ ਨਹੀਂ ਭੱਜੇ।
ਹਾਂ, ਗਏ ਨਹੀਂ।
ਹਾਂ, ਜ਼ੋਰ ਵੀ ਬਾਹਲਾ ਲਾਇਆ ਇਹਨਾਂ ਨੇ।
ਠੀਕ ਆ ਬਾਈ।
ਹਾਂ,
ਉਹ ਨਹੀਂ ਬੈਠੇ ਮੁੰਡਾ ਕਬੂਤਰਾ ਵੇਖੋ ਵੱਡਾ ਆ ਦੇ ਸ਼ਾਹ ਅੱਖਾਂ ਇਹ ਆਹ ਲੱਗ।
ਆਹ ਵੱਡਾ ਸ਼ਾਖ
ਇਹ ਜਾਣੀ ਦੀ ਸ਼ਾਹ ਅੱਖਾਂ ਵੱਡਾ ਸਾਡਾ ਮੇਨ ਕਬੂਤਰ
ਠੀਕ ਆ।
ਮੇਨ ਕਬੂਤਰ ਆ,
ਇਹ।
ਵੱਡਾ ਹੋਇਆ ਵਾ ਕਬੂਤਰ ਹੈ।
ਹਾਂ, ਬਰੀਡਿੰਗ ਤੇ ਮਤਲਬ ਊਂ ਤੀਜੇ ਦੂਜੇ ਥਾਂ ਆ ਗਿਆ ਵੱਡੇ ਕਬੂਤਰਾਂ ਦੇ, ਪਰ ਨੇੜੇ ਕਰਕੇ ਬਰੀਡ ਕੀਤਾ ਹੋਇਆ, ਇਹਦੀ ਗਾਂ ਲਾਤ ਉੱਡਦੀ ਹੈ।
ਹਾਂ। ਠੀਕ ਆ।
ਮੇਨ ਕਬੂਤਰ, ਇਹਨੂੰ ਦੇਖ ਕੇ ਕੋਈ ਲਿਜਾਂਦਾ ਨਹੀਂ, ਫੰਗ ਬਿੱਠਾਂ ਨਾਲ ਲਿਬੜ ਜਾਂਦੇ ਆ, ਥੱਲੇ ਰੱਖਦੇ ਆ।
ਹਾਂ।
ਤੇ ਇਹ ਜ਼ਿਆਦੇ ਵੱਧਦੇ ਵੀ ਨਹੀਂ, ਆਂਡਾ ਵੀ ਛੋਟਾ ਜਿਹਾ ਹੀ ਧਰਦੇ ਆ ਇਹ।
ਹਾਂ।
ਜਾਣੀ ਦੀ ਸਾਡੇ ਕੋਲ ਸੀਜ਼ਨ ਦੇ ਦੋ ਚਾਰ ਬੱਚੇ ਇਹਨਾਂ ਦੇ ਹੁੰਦੇ ਆ। ਕ੍ਰੋਸ ਇਹਨਾਂ ਦਾ ਬਹੁਤ ਆ।
ਉੜਦੇ ਬੱਚੇ।
ਬੱਚੇ ਤਾਂ ਬਾਈ ਪਿਓਰ ਤਾਂ ਉਡਾਏ ਨਹੀਂ ਕਦੇ, ਇਹਨਾਂ ਦਾ ਕ੍ਰੋਸ ਹੀ ਉਡਾਉਂਦੇ ਆ ਅਸੀਂ।
ਹਾਂ। ਠੀਕ ਆ।
ਹਾਂ, ਜਾਣੀ ਦੀ ਇਹਨਾਂ ਨੇ ਚੰਗੀਆਂ ਬਾਜ਼ੀਆਂ 'ਚ ਉਡਾਨ ਕੀਤੀ ਆ।
ਇਹ ਆਪ ਵੀ ਘਰੇ ਘਰੇ ਬਹੁਤ ਜ਼ਿਆਦਾ ਉੜਦਾ ਹੁੰਦਾ ਸੀ।
ਚੰਗੀਆਂ ਬਾਜ਼ੀਆਂ 'ਚ ਉੱਡੇ।
ਹਾਂ,
ਇਹ ਡਿੱਗ ਪਈ ਬਾਹਰ ਬਾਣਾ ਚ।
ਇਹ ਘਰੇ ਬਾਹਰ ਬਾਹਣ ਚ ਡਿੱਗ ਪਿਆ, ਇੰਨਾ ਲੋਚ ਉੜਦਾ ਹੁੰਦਾ ਸੀ।
ਇਹ ਕਿਤੇ ਘਰੋਂ ਭੱਜ ਗਿਆ, ਕੋਈ
ਠੀਕ ਆ।
ਇਹ ਰਾਜੂ ਕੇ ਘਰੇ
ਹੋਰ ਫੜਾ ਗਿਆ।
ਘਰੇ ਹੀ ਨਾੜਾ ਵਾ
ਹਾਂ, ਇਹ ਆਪਣੇ
ਲੱਗਿਆ ਹੁੰਦਾ ਸੀ।
ਸੀ ਕਬੂਤਰ।
ਉੱਥੇ ਮੰਡੀ ਲੱਗਿਆ ਹੋਇਆ ਸੀਗਾ ਘਰੇ,
ਰਾਜੂ ਕਰ ਲੱਗੇ।
ਠੀਕ ਆ।
ਇਹ ਬਾਣਾ 'ਚ ਡਿੱਗ ਪਿਆ ਸੀਗਾ, ਇੰਨਾ ਜ਼ੋਰ ਲਾ ਗਿਆ ਸੀਗਾ, ਇਹ ਫਿਰ ਰੱਖ ਲਿਆ ਸੀਗਾ।
ਹੂੰ।
ਇਹ ਜੈਬ ਦੀ ਤੇ ਮੇਰੀ ਤੇ ਇਹਨਾਂ ਦੀ ਸਭ ਤੋਂ ਬੈਸਟ ਬਰੀਡ ਹੈ, ਜਾਣੀ ਦੀ ਇਹਨਾਂ ਨੂੰ ਪਹਿਲ ਦਿੰਦੇ ਆ
ਠੀਕ ਆ ਬਈ।
ਇਹਦਾ ਇਹਦਾ ਬਾਪ ਜੈਬ ਦੇ ਘਰੋਂ ਗਿਆ ਹੋਇਆ ਸੀ ਇਸ ਕਬੂਤਰ ਦਾ।
ਅਸੀਂ।
ਇਹਦਾ ਪਿਓ,
ਹਾਂਜੀ, ਉਹ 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 ਕਬੂਤਰ ਜਿੱਤਿਆ ਸੀਗਾ ਪੱਤੋ,
ਹਾਂ, ਜੈਬ
ਉਹ ਕਬੂਤਰ ਜਿਹੜਾ ਇਹਦਾ
ਪੱਤੋ ਵਾਲਾ ਵਾਜਾ
ਹਾਂ ਪਿਓ ਸੀ ਉਹ।
ਪਿਓ ਸੀ।
ਇੱਕ ਮਿੰਟ ਪੁੱਤ, ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ।
ਠੀਕ ਆ। ਪੱਤੋਂ ਵੀ ਬਹੁਤ ਪੁਰਾਣੀ ਬਾਜੀ ਹੁੰਦੀ ਹੈ। ਇਹ ਕਾਲਾ ਚੀਨਾ।
ਆਹ ਕਬੂਤਰ ਆਪਣਾ ਚੀਨਾ ਜੀ, ਇਹ ਕਬੂਤਰਾਂ ਦੀ ਮਤਲਬ ਮਾਂ ਤਾਂ ਧੰਨੇ ਕੇ ਵਾਲਿਆਂ ਦੀ ਆ ਤੇ ਪਿਓ ਇਹਨਾਂ ਦਾ ਮਤਲਬ ਚੀਨਾ ਆ ਜਾਂਦਾ ਬੰਸੀ ਕੋਲੇ ਲੀਲਾ ਜਿਹੜਾ ਮੁੱਲ ਆਇਆ ਸੀ, ਮਤਲਬ ਵੱਡੇ ਚੀਨੇ ਦਾ ਪੁੱਤ ਪਾਲੇ ਵਾਲਾ ਚੀਨਾ ਲੀਲਾ ਕਬੂਤਰ ਕਹਿ ਦਿੰਦੇ ਸੀ।
ਠੀਕ ਆ ਬਾਈ। ਅੱਛਾ।
ਰਾਈ ਵਾਲਾ ਬੰਸੀ ਆਪਣੇ ਨੇੜੇ ਹੀ ਰਿਸ਼ਤੇਦਾਰੀ ਵਾਂਗੂ ਹੀ ਰਲਦਾ, ਸਾਡੇ ਕਬੂਤਰਾਂ ਦਾ ਲੈਣ ਦੇਣ ਹੈਗਾ ਉਹਨਾਂ ਨਾਲ।
ਠੀਕ ਆ ਬਾਈ। ਰਾਈ ਵਾਲੇ ਬੰਸੀ ਨਾਲ।
ਹਾਂ, ਇਹ ਇੰਨਾ ਹੀ ਕਢਾਣ ਆ ਇਹਨਾਂ ਦੀ ਨਜਾਇਜ਼ ਬਾਹਲੀ ਜ਼ਿਆਦੇ, ਥੋੜ੍ਹੀ ਜਿਹੀ ਤੜਕ ਹੈਗੀ, ਪਰ ਜਿੱਦਾਂ ਖੜਦੇ ਆ ਬਾਜੀ ਜਿੱਤਦੇ ਹੀ ਆ ਉਹਦੇ, ਲੋ ਦੀ ਪਰਵਾਹ ਨਹੀਂ।
ਘਰੇ ਵੀ। ਹੂੰ।
ਇਹ ਵੀ ਬਹੁਤ ਚੰਗੀ ਬਰੀਡ ਹੈ ਇੱਕ।
ਉੱਚੇ ਜ਼ਿਆਦੇ ਉੱਡਦੇ ਆ ਬਾਈ ਇਹ।
ਹਾਂ, ਇਹ ਜਿਹੜਾ ਮੰਨ ਲਾ ਵੀ ਬਿੱਕਰ ਵਰਗਿਆਂ ਕੋਲੇ ਚੀਨਾ ਜਾਂ ਜੀਤੇ ਕਿਆਂ ਕੋਲੇ ਕਾਕੇ ਦਾ ਰਿਹਾ ਸੀ ਚੀਨਾ, ਉਹ ਬਲੱਡ ਚੋਂ ਆ ਜਾਂਦਾ।
ਹਾਂ।
ਸਾਡੇ ਕੋਲੇ ਇੱਧਰੋਂ ਕਾਕੇ ਦੀ ਇੱਕ ਬਰੀਡ ਸੀਗੀ ਕਬੂਤਰੀ, ਤੇ ਇਹਨਾਂ ਦੀ ਲਾਤ ਵੀ ਬਹੁਤ ਉੱਡੀ ਸਾਡੇ ਕੋਲੇ।
ਠੀਕ ਆ ਬਾਈ। ਇਹਨਾਂ ਦੀ ਚੀਨਿਆਂ ਦੀ।
ਹਾਂ, ਚੀਨਿਆਂ ਦੀ।
ਹੂੰ।
ਇੱਕ ਮਿੰਟ ਰੁਕ ਜਾ ਬਾਈ।
ਇਹ ਸ਼ਾਖ ਆ ਬਾਈ
ਇਹ ਸ਼ਾਖ ਹੈ ਬਾਈ ਜਸਵੀਰ ਕਿਆਂ ਵਾਲੀ ਜਿਹੜੀ ਕਬੂਤਰੀ ਤੁਹਾਨੂੰ ਦੱਸਿਆ ਸੀ।
ਜਸਵੀਰ ਬਾਦਲ ਕੇ ਵਾਲੀ।
ਹਾਂ, ਵੀ ਨੌ ਬਾਜ਼ੀਆਂ ਵਾਲੀ, ਰਾਜੂ ਕੋਲੇ ਜਾਵੜੀ, ਮੇਰੇ ਕੋਲੇ ਬੱਚੇ ਕੱਢੇ, ਸਾਡੇ ਇੱਕ ਥਾਂ ਹੀ ਰਹੇ ਮੰਨ ਲਓ।
ਹਾਂ। ਹੂੰ ਹੂੰ। ਠੀਕ ਆ ਬਾਈ।
ਇਹ ਉਹਨਾਂ ਦੀ ਬਰੀਡ ਹੈ।
ਉਹਦਾ ਪੱਠਾ ਹੈ।
ਇਹ ਉਹਦਾ ਸਾਵਾਂ ਪੱਟ ਆ ਗਈ, ਦੋ ਪੁੱਤ ਆ ਉਹਦੇ ਮੇਰੇ ਕੋਲੇ, ਇੱਕ ਧੀ ਆ ਉਹਦੀ ਤਾਂ।
ਠੀਕ ਆ।
ਤੇ ਇਹਨਾਂ ਦੀ ਬਰੀਡ ਬਹੁਤ ਜ਼ਿਆਦਾ ਬੱਚੇ ਉੱਡੇ ਆ ਇਹਦੀ, ਕਿਰਾਂ ਕੁੱਸੇ ਉੱਡੀ।
ਇਹਨਾਂ ਦੇ ਗਾਂਹ।
ਹਾਂ, ਜਾਣੀ ਤਕਰੀਬਨ ਹੀ ਇਹ ਮੈਸ ਪਾ ਕੇ ਉਡਾਉਂਦੇ ਆ ਅਸੀਂ।
ਹਾਂ।
ਵੱਡਾ ਕਬੂਤਰ ਆਏ ਆਏ ਜੇ ਐਡੇ ਕੀ ਰਹਿੰਦੇ ਆ ਬਸ, ਬਾਹਲਾ ਕੱਦ ਕਾਠ ਨਹੀਂ ਇਹਨਾਂ ਦਾ।
ਠੀਕ ਆ। ਕੱਦ ਕਾਠ ਨਹੀਂ ਬੜਾ।
ਹਾਂ, ਛੋਟੇ ਰਹਿੰਦੇ ਆ। ਆਮ ਇਹਨਾਂ ਨੂੰ ਦੇਖ ਕੇ ਅਗਲਾ ਕਾਕੇ ਵਾਲੇ ਕਬੂਤਰ ਕਹਿ ਦੂ।
ਹੂੰ। ਹਾਂ, ਚੁੰਝ ਵੀ ਛੋਟੀ ਆ ਨਾ ਇਹਨਾਂ ਦੀ।
ਹਾਂ, ਪਰ ਇਹ ਚਿੱਟੀਆਂ ਦੇ ਵੀ ਹੈਗੇ ਆ, ਟੀਰੇ ਵੀ ਹੈਗੇ ਆ।
ਠੀਕ ਆ, ਚਿੱਟੀਆਂ ਦੇ ਵੀ ਆ।
ਹਾਂ, ਪਿਛੋਕੜ ਸਾਨੂੰ ਤਾਂ ਉਹ ਕਹਿੰਦੇ ਆ ਵੀ ਹਜ਼ਾਰ ਵਾਲਿਆਂ ਦਾ, ਜਿੱਥੋਂ ਅਸੀਂ ਜਾਣਕਾਰੀ ਲੈਂਦੇ ਹਾਂ, ਪਰ ਸਾਨੂੰ ਨਹੀਂ ਪਤਾ, ਅਸੀਂ ਜਸਵੀਰ ਵਾਲੇ ਹੀ ਕਹਿੰਦੇ ਇਹਨਾਂ ਨੂੰ।
ਹੂੰ। ਠੀਕ ਆ।
ਹਾਂ,
ਆ ਖੱਟੀਆਂ ਵਾਲਾ
ਆਹ ਕਬੂਤਰ ਸਾਡਾ ਲਾਲ ਪੱਲੇ ਵਾਲੇ ਕਹਿ ਦਈਏ ਜਾਂ ਇਹਨਾਂ ਨੂੰ ਬਗਲ ਵਾਲੇ ਚੀ ਲਾਲ ਬੱਲੇ ਵਾਲੇ ਕਬੂਤਰ ਆ ਇਹ, ਖੱਟੀਆਂ ਅੱਖਾਂ ਵਾਲੇ ਕਹਿੰਦੇ, ਖੱਟੀਆਂ ਵਾਲੇ ਕਹਿ ਦਿੰਦੇ ਆ।
ਇਹ ਕਿਹੜੀ ਨਸਲ ਚੋਂ ਆ ਜਾਂਦੇ ਆ ਬਾਈ? ਠੀਕ ਆ।
ਇਹ ਬਰੀਡ ਵੀ ਸਾਡੀ ਬਾਹਲੀ ਜ਼ਿਆਦਾ ਉੱਡੀ ਆ।
ਹਾਂ।
ਇਹ ਆਪ ਚੀਕ ਦਾ ਬੱਚਾ ਦੋ ਬਾਜ਼ੀਆਂ ਜਿੱਤਿਆ।
ਇਹ
ਹਾਂ, ਇੱਕ ਇਹ ਤੁੜੀ ਜਿੱਤਿਆ, ਇੱਕ ਜਲੰਧਰ ਕੰਨੀ ਛੱਡਿਆ।
ਬੱਚਾ ਹੁੰਦਾ ਹੀ ਵੱਡਾ ਹੋਇਆ ਫਿਰ ਛੱਡਿਆ ਨਹੀਂ?
ਹਾਂ, ਚੀਕ ਦਾ ਨਿੱਕੇ ਨਿੱਕੇ ਨਾ ਬਈ, ਫਿਰ ਡਾਵਾ ਬਾਹਲਾ ਸੀ, ਘਰੇ ਹੀ ਬੱਤ ਨਹੀਂ ਆਉਂਦਾ ਸੀਗਾ ਗੇੜਿਆਂ ਵਾਲੇ ਦਿਨ, ਬੌਂਦਲ ਜਾਂਦਾ ਸੀਗਾ, ਫਿਰ ਛੱਡੇ ਹੀ ਨਹੀਂ, ਜ਼ੋਰ ਬਾਹਲਾ ਲਾਉਂਦਾ ਸੀ।
ਹਾਂ, ਵੱਡਾ। ਠੀਕ ਆ। ਹੂੰ।
ਆਹ ਕਬੂਤਰ ਬਾਈ ਆਪਣਾ ਧੰਨੇ ਕਹਿਣਾ ਪਿਓਰ।
ਪਿਓਰ ਧੰਨੇ ਕਲਾ ਕਬੂਤਰ।
ਹਾਂਜੀ, ਇਹ ਸੁੱਖੇ ਤਲਵੰਡੀ ਦੇ ਘਰੋਂ ਆਇਆ ਵਾ।
ਠੀਕ ਆ ਬਾਈ।
ਕਿਉਂ ਤੇ ਕਿਵੇਂ ਆਇਆ ਉਹ ਨਹੀਂ ਅਸੀਂ ਦੱਸ ਸਕਦੇ, ਯਾਨੀ ਦੀ ਜਿਨ੍ਹਾਂ ਨੂੰ ਪਤਾ ਪਤਾ।
ਹਾਂ,
ਇਹ ਵੱਡਾ ਕਬੂਤਰ ਆ ਪਿਓਰ ਜੀ।
ਧੰਨੇ ਕਾਉ ਕਬੂਤਰ ਜਣੇ।
ਇਹਦੀ ਲਾਤ ਉੱਡੀ ਐ ਕਿ ਘੋਲ ਕੇ ਵੀ ਉੱਡੀ ਆ, ਬਹੁਤ ਥਾਈਂ ਉੱਡੇ ਇਹਦੇ ਬੱਚੇ।
ਹੂੰ। ਠੀਕ ਆ ਬਾਈ।
ਇਹ ਜਮਾ ਬੁੱਢਾ ਪੁਰਾਣਾ।
ਲਾਲ ਗੂੜੀਆਂ ਹਿੱਕਾਂ ਵਾਲੇ ਜਿਹੜੇ।
ਹਾਂ ਹਾਂ, ਆਏ ਆ ਇਹ ਲਾਲ ਚੀਨੇ।
ਹੂੰ
ਆ ਵੀ ਬਾਈ ਆਪਣਾ ਇਹਨੂੰ ਬਿੰਦਰ ਕਿਆਲਾ ਕਹਿ ਲਓ ਜਾਂ ਧੰਨੇ ਵਾਲਾ ਕਹਿ ਲਓ, ਇਹ ਕਬੂਤਰ ਦੀ ਲਾਤ ਵੀ ਬਹੁਤ ਉੱਡਦੀ ਆਪਣੀ।
ਹੂੰ। ਇਹ ਲਾਲ ਚੀਨੇ ਦੀ।
ਹਾਂ, ਪਿਓਰ ਹੀ ਧੰਨੇ ਦਾ, ਵੱਡੇ ਥੋੜੇ ਜਿਹੇ।
ਇਹ ਕਬੂਤਰ ਦਾ ਡੀਲਾਂ ਦੇ ਵੱਡੇ ਹੁੰਦੇ ਆ ਥੋੜੇ ਜਿਹੇ ਬਾਈ, ਹਨਾ?
ਹਾਂ, ਜਾਣੀ ਦੀ ਉਮਰ ਨਾਲ ਵੱਡੇ ਹੋ ਗਏ, ਪਹਿਲਾਂ ਤਾਂ ਠੀਕ ਸੀਗੇ, ਵੱਡੇ ਹੋ ਗਏ ਨਾ ਉਮਰ ਨਾਲ।
ਹੂੰ। ਠੀਕ ਆ। ਹਾਂ,
ਹਾਂ, ਇਹਨਾਂ ਦੀਆਂ ਇਹ ਲਾਲ ਗੂੜੀਆਂ ਹਿੱਕਾਂ
ਇਹਨਾਂ ਦੇ ਬੱਚੇ ਵੀ ਬਈ ਘਰੇ ਪੂਰੇ ਉੱਡਦੇ ਆ ਫੁੱਲ, ਘਰੇ ਦੇ ਘਰੇ ਦੇ ਡਾਵੇ ਆ ਜਾਣੇ।
ਬਹੁਤ ਜ਼ਿਆਦੇ, ਲੋੜ ਨੂੰ ਬਾਹਲੇ ਚੰਗੇ ਆ। ਹਾਂ, ਡਾਵੇ ਡਾਵੇ। ਆਹ ਕਬੂਤਰ ਬਾਈ ਆਪਣਾ ਵੱਡਾ ਨੌ ਬਾਜ਼ੀਆਂ ਜਿੱਤਿਆ ਇਹ ਕਬੂਤਰ।
ਇਹ ਕਬੂਤਰ
ਹਾਂ, ਇਹ ਹਰਮੀਤ ਕੋਟ ਸੁਖੀਏ ਨੇ ਛੱਡਿਆ, ਜਿੰਨੀਆਂ ਛੱਡਿਆ ਨੌ ਜਿੱਤਿਆ ਬਾਜ਼ੀਆਂ ਇਹ, ਤੇ ਬਾਹਲਾ ਹੀ ਜ਼ਿਆਦਾ ਚੰਗਾ ਉੱਡ ਕੇ ਜਿੱਤਿਆ।
ਨੌ ਜਿੱਤਿਆ ਇਹ। ਹੂੰ।
ਨਗਾਏ ਜਿੱਤਿਆ, ਫਰਿੱਜ ਪੈਸੇ ਅੱਧੋ ਅੱਧ ਕਰ ਲਿਆ ਸੀ, ਕੰਤੇ ਕਾ ਉੱਡਿਆ ਇਹ।
ਅੱਛਾ।
ਜਾਣੀ ਦੀ ਐਡੇ ਵੱਡੇ ਪਿੰਡ ਤੋਂ ਕੋਟ ਸੁੱਗੇ ਤੋਂ ਉੱਥੇ ਉੱਡਣਾ ਖੇਡ ਨਹੀਂ ਪਈ, ਕੱਲੇ ਗੁਰਦਾਰੇ ਤੇ ਖੜਦਾ।
ਔਖਾ ਬਾਈ ਇਹ ਤਾਂ ਗੱਲ।
ਇਹ ਕੰਮ ਜਮਾ ਹੀ ਨਹੀਂ ਭੱਜਿਆ ਕਿਸੇ ਪਿੰਡੋਂ ਕਦੇ ਵੀ, ਨਾ ਇਹਦੇ ਪੁੱਤ ਤੀ ਭੱਜੇ ਆ।
ਹਾਂ, ਉੱਥੇ ਹੀ ਉੱਡੀ ਗਿਆ ਜਿੱਥੋਂ ਛੱਡਦੇ। ਠੀਕ ਆ ਬਾਈ।
ਹਾਂ, ਇਹ ਅਸੀਂ ਇਹਨੂੰ ਮਤਲਬ ਰਾਜਨ ਵਾਲੀ ਬਰੀਡ ਚੋਂ ਹੀ ਮੰਨਿਆਗਾ, ਉਹਦੇ ਚੋਂ ਮਿੱਸਾ ਕੀਤਾ ਵਾ ਸਾਨੂੰ।
ਨੌ ਛੱਡਿਆ ਕਿ ਵੱਧ ਛੱਡਿਆ ਵਾ ਬਾਈ?
ਛੱਡਿਆ ਦਸ, ਇੱਕ ਹਰ ਗਿਆ ਬੀੜ ਬੱਧਨੀ ਦੁੱਸਰ ਦੀ ਬਾਜੀ।
ਠੀਕ ਹੈ, ਇੱਕ ਬਾਜ ਕੋਈ ਹਰਿਆ।
ਹਾਂ, ਪੈ ਕਹਿਰ ਚ ਹੀ ਹਰ ਗਿਆ ਸੀ, ਉਹਦੇ ਹੱਥ ਨੇ ਬਹਿ ਗਿਆ ਸੀ।
ਠੀਕ ਆ,
ਉਹ ਉਹੀ ਛੱਡਿਆ ਗਿਆ, ਜਾਣੀ ਦੀ ਖੁੱਡੇ ਚੋਂ ਚੱਕ ਕੇ ਬੱਚੇ ਕੱਢੇ ਵੀ ਉਹਦੇ ਦੇ ਬੱਚਿਆਂ ਤੋਂ ਚੋਗਾ ਦਿੰਦਾ ਛੱਡਤਾ ਬਈ ਇਹ ਕਿਹੜਾ।
ਸਮਝ ਗਿਆ। ਠੀਕ ਆ, ਉਹ ਬਾਜੀ ਹਰਿਆ ਬਸ ਇਹ।
ਹਾਂ ਵੀ ਆਨ ਨੂੰ ਆਏ ਸੀ, ਇਹ ਕਿਹੜਾ ਹਰਦਾ,
ਗਿਆ ਵੀ ਹੈ ਨੀ ਨਾਲੇ।
ਹੂੰ।
ਗਿਆ ਵੀ ਹੈ ਨਹੀਂ ਉੱਥੇ।
ਇੱਕ ਬਾਜੀ ਹਰਿਆ ਫਿਰ ਤਾਂ।
ਹਾਂ, ਇੱਕ ਹਰਿਆ। ਇਹਦੀ ਗਾਂ ਲਾਦ ਚੌ ਵਾਲੇ ਬਣੇ ਸਾਡੇ, ਜਿਹੜਾ ਚੌ ਉੱਡਿਆ ਉਦੋਂ ਵੱਡੀ ਬਾਜੀ ਚ, ਤੇ ਹੋਰ ਕਈ ਥਾਈਂ ਉੱਡੇ ਆ ਇਹਦੇ।
ਹੂੰ। ਠੀਕ ਆ ਬਾਈ।
ਹਾਂ, ਇਹਦੇ ਪੁੱਤਾਂ ਧੀਆਂ ਦੇ ਵੀ ਬਹੁਤ ਉੱਡਦੇ ਆ।
ਇਹਦੇ।
ਹਾਂ, ਬਹੁਤ ਜ਼ਿਆਦੇ।
ਠੀਕ ਆ ਬਾਈ।
ਹਾਂ, ਇਹ ਰਾਜਨ ਵਾਲਿਆਂ ਦਾ ਮਿੱਸਾ ਲਾਲ ਪੱਲੇ ਵਾਲਿਆਂ ਦਾ।
ਹੂੰ। ਲਾਲ ਸਿਰ, ਖੱਟੀਆਂ ਅੱਖਾਂ।
ਹਾਂਜੀ, ਆਹ ਲਾਲ ਪੱਲੇ ਵਾਲਿਆਂ ਦੀ ਬਈ ਕਬੂਤਰੀ, ਇਹਦਾ ਪਿਓ ਮਰ ਗਿਆ ਵੱਡਾ, ਖੱਟੀਆਂ ਅੱਖਾਂ ਦਾ ਹੀ, ਕਾਲਾ ਫੰਗ ਸੀ ਪੂਛ 'ਚ ਉਹਦੇ। ਇਹਦੀ ਇੱਕ ਹਾਂ, ਤੇ ਘਰ ਦੀ ਡਾਵੀ ਸੀ ਬਾਹਲੀ ਜ਼ਿਆਦੇ, ਤਿੰਨ ਚਾਰ ਭੈਣਾਂ ਮੇਰੇ ਕੋਲ।
ਇਹਦਾ ਪਿਓ ਇਹ
ਹਾਂ, ਜਾਣੀ ਦੀ ਹਾਂ, ਇਹ ਉਦੋਂ ਲੋਕਡਾਊਨ ਹੋ ਗਿਆ ਬਾਈ, ਨਸਲ ਵੱਧ ਗਈ।
ਇਹ ਵਾਧੇ ਨੂੰ ਰੋਕ ਲਈ ਫਿਰ ਤੂੰ। ਅੱਛਾ,
ਬਾਹਲੇ ਡਾਵੇ ਆ ਯਾਰ ਇਹ ਘਰ ਦੇ, ਲੋਚ ਵੀ ਬਾਹਲੇ ਕਰੜੇ ਆ, ਸਰੀਰਾਂ ਦੇ ਵੀ ਆਏ ਆ।
ਠੀਕ ਆ।
ਆਹ ਫੰਗ ਆ ਇਹਨਾਂ ਦੇ, ਕਾਲਾ ਫੰਗ ਇਹ ਰੱਖਦੇ ਹੀ ਨਹੀਂ, ਚਿੱਟੇ ਪੀਲੀਆਂ ਦੇ, ਅੱਖ 'ਚ ਇੰਨੀ ਕੀ ਭਵਕ ਇਹਨਾਂ ਦੇ ਪੀਲੀ ਬਸ, ਨਿੱਕੇ ਸਿਰਾਂ ਦੇ ਆ ਇਹ, ਬਹੁਤ ਹੀ ਜ਼ਿਆਦਾ ਉੱਡਦੇ।
ਹਾਂ। ਹੂੰ, ਸਹੀ ਗੱਲ ਆ।
ਇਹਦੇ ਆ ਭਰਾ ਹੀ ਛੱਡਿਆ ਸੀਗਾ ਆਪਣੀ ਜੀਪ ਵਾਲੀ ਬਾਜੀ, ਹਿੱਲ ਗਿਆ ਉਦੋਂ, ਬਾਹਲੇ ਕਬੂਤਰ ਇਕੱਠੇ ਉੱਠ ਗਏ।
ਅੱਛਾ, ਇਕੱਠਿਆਂ ਨਾਲ ਚਲਿਆ ਗਿਆ।
ਹਾਂ, ਬਹੁਤ ਭੱਜੇ ਉਹਦੇ। ਆਹ ਡੱਬਾ ਬਾਈ ਆਪਣਾ ਕਾਕੇ ਕੇ ਵਾਲਿਆਂ ਚੋਂ ਆ ਜਾਂਦੇ, ਕਿਲੇ ਵਾਲੇ ਕਬੂਤਰ ਬਰੀਡ ਨਹੀਂ ਮਸ਼ਹੂਰ।
ਹੂੰ, ਇਹ ਡੱਬੇ ਕੇਲੇ ਵਾਲੇ ਕਾਕੇ ਵਾਲੇ ਕਬੂਤਰ ਡੱਬੇ ਜਿਹੜੇ ਮਸ਼ਹੂਰ ਹੋਏ।
ਹਾਂ, ਉਹਨਾਂ ਦੀ ਕਬੂਤਰੀ ਸਾਡੇ ਕੋਲੇ ਆ ਗਈ ਸੀ ਪੀਰਕੋਟ ਵਾਲੀ, ਕਹਿੰਦੇ ਸੀ ਅਸੀਂ ਉਹਨੂੰ ਮਸ਼ਹੂਰ। ਤੇ ਅੰਕਲ ਜਗਨੰਦਨ ਵੀ ਉਹ ਦੇਖ ਕੇ ਗਿਆ, ਆਪਣੇ ਕੋਲੋਂ ਮੰਗਦਾ ਰਿਹਾ।
ਹੂੰ,
ਜਗਨੰਦਨ ਅੰਕਲ ਨੇ ਹੀ ਛੱਡੀ ਸੀ ਜੇਲ੍ਹ ਚੋਂ ਆ ਕੇ ਉਦੋਂ ਬਾਜੀਆਂ, ਉਹ ਤਿੰਨ ਜਿੱਤੀ ਸੀ।
ਠੀਕ ਆ।
ਉਹ ਸਾਡੇ ਕਿਵੇਂ ਨਾ ਕਿਵੇਂ ਹੱਥ ਲੱਗ ਗਈ ਸੀਗੀ ਉਹਦੀ ਬਰੀਡ।
ਠੀਕ ਆ। ਅੱਛਾ।
ਫਿਰ ਇੱਕ ਕਬੂਤਰੇ ਨੇ ਕਾਕੇ ਨੇ ਲੱਖੀ ਸੰਗਲ ਲੱਖੀ ਸਰ ਛੱਡਿਆ ਸੀ, ਉੱਥੋਂ ਨਈਆਂ ਵਾਲੇ ਆ ਗਿਆ ਸੀ, ਉਹ ਟੈਂਕੀ ਤੋਂ ਲਾ ਲਿਆ ਸੀ ਅਸੀਂ, ਹਰੀ ਬਗਲ ਦਾ।
ਹੂੰ। ਅੱਛਾ।
ਉਹ ਮੈਂ ਉਹਨੂੰ ਦੱਸਤਾ ਸੀ ਕਰਨਵੀਰ ਨੂੰ, ਉਹਦੇ ਮੁੰਡੇ ਨੂੰ। ਸਾਡੀ ਵਧੀਆ ਸੀ ਕੁੱਕੜਾਂ ਕਰਕੇ ਉਹਨਾਂ ਨਾਲ ਬਹਿਣੀ ਉੱਠਣੀ।
ਹੂੰ,
ਫਿਰ ਉਹ ਆਪਸ ਵਿੱਚ ਲਾ ਕੇ ਆਹ ਬਰੀਡ ਨਿਕਲੀ, ਹਾਂ ਪਿਓਰ।
ਠੀਕ ਆ, ਠੀਕ ਆ। ਇਹ ਬਣੀ ਬੱਚੇ ਉਹਨਾਂ ਦੇ।
ਫਿਰ ਇਹਨਾਂ ਦੀ ਗਾਂ ਲਾਦ ਸਾਡੇ ਕੋਲੇ ਜਿੱਤੀ ਬਹੁਤ।
ਠੀਕ ਆ।
ਇਹਦਾ ਇੱਕ ਦਿੱਤਾ ਹੀ ਰਾਹੁਲ ਨੂੰ ਵੀ ਦਿੱਤਾ ਸੀਗਾ।
ਇੱਕ ਰਾਹੁਲ ਕੋਲੇ ਵੀ ਡੱਬਾ ਰਿਹਾ ਇਹਦਾ ਭਰਾ,
ਇੰਨਾ ਡੱਬਾ ਰਹਿ ਕੇ ਆਇਆ।
ਠੀਕ ਆ।
ਉਹਦੀ ਬਹੁਤ ਰਾਤ
ਉਹਦੇ ਕੋਲੇ ਬਹੁਤ ਜ਼ਿਆਦਾ ਉੱਡੇ ਆ।
ਰਾਹੁਲ ਕੋਲੇ ਵੀ।
ਹਾਂ, ਗੰਗਾ ਵਾਲੇ ਕੋਲੇ ਸਾਡੇ ਨਾਲ ਬਹੁਤ ਵਧੀਆ ਲੈਣ ਦੇਣਾ ਉਹਦਾ।
ਹੂੰ, ਠੀਕ ਆ ਬਈ।
ਆਹ ਵੱਡਾ ਪੱਲੇ ਵਾਲਾ ਕਬੂਤਰ ਆ ਬਈ ਮੇਨ, ਖੱਟੀਆਂ ਅੱਖਾਂ ਦਾ, ਲਾਲ ਪੱਲੇ ਵਾਲੇ ਕਹਿ।
ਇਹਨੂੰ ਪੱਲੇ ਵਾਲਾ ਕਹਿੰਦੇ ਆ ਬਈ।
ਹਾਂ, ਝਾੜ ਪਿਆ ਵਾ ਹੁਣ ਤਕਰੀਬਨ ਮੂੰਹ ਤੋਂ, ਕਾਲੀ ਨੋਕ ਰੱਖਦੇ ਆ ਇਹ।
ਹੂੰ,
ਹੁਣ ਕਰ ਚੱਲੇ ਕਾਲੀ ਨੂੰ।
ਹਾਂ, ਇਹਦੇ ਪੁੱਤ ਧੀਆਂ ਬਾਜ਼ੀਆਂ ਜਿੱਤਦੇ ਆਪਣੇ।
ਇਹ ਖੱਟੀਆਂ ਦੇ ਚਿੱਟੀਆਂ ਦੇ ਵੀ ਹੁੰਦੇ ਆਗੇ ਜ਼ਿਆਦੇ?
ਖੱਟੀਆਂ ਦੇ ਨਹੀਂ ਬਈ, ਖੱਟੀਆਂ ਦੀ ਤਕਰੀਬਨ ਆ ਸਾਡੇ ਕੋਲੇ ਸ਼ਾਹ ਅੱਖਾਂ ਦਸਾਂ ਬੱਚਿਆਂ ਮਗਰ ਇੱਕ ਨਿਕਲਦਾ।
ਠੀਕ ਆ।
ਮੇਰੇ ਕੋਲੇ ਖੱਟੀਆਂ ਅੱਖਾਂ, ਕਾਲ ਕੰਤੇ, ਪੂਛ ਚ ਕਾਲਾ ਫੰਗ ਜਾਂ ਸਫੈਦ ਚਿੱਟੇ, ਇਹੋ ਜਿਹੇ ਹੁੰਦੇ ਆ ਬੱਚੇ, ਹੁੰਦੇ ਕਾਲ ਕੰਤੇ ਹੁੰਦੇ ਆ ਮਾੜੇ ਮੋਟੇ।
ਹੂੰ, ਇਹੋ ਜਿਹੇ ਹੁੰਦੇ ਆ ਬਸ। ਠੀਕ ਆ।
ਇਹ ਤਾਂ ਉਹ ਜੰਟੇ ਵਾਲੇ
ਜਾਂਟੇ ਵਾਲਾ ਆ ਗਿਆ।
ਇਹ ਜਾਂਟੇ ਵਾਲਾ ਆ ਗਿਆ, ਇਹ ਚਿੱਟੀਆਂ ਚ ਲਕੇ ਕਹਿ ਦਿੰਦੇ ਆ, ਫਰ ਹੁੰਦੇ ਆ ਥੱਲੇ ਇਹਨਾਂ ਦੇ।
ਹਾਂ, ਚੌੜੀ ਜਿਹੀ ਪੂਛ ਰੱਖਦੇ ਆ ਨਾ ਇਹ।
ਹਾਂ, ਪੂਛ ਦੇ ਚੌੜੇ ਆ ਇਹਨਾਂ ਨੂੰ, ਜਾਣੀ ਦੀ ਜਿੰਨਾ ਕ੍ਰਾਸ ਪਾਈ ਜਾਂਦੇ ਉਹਨਾਂ ਨਿੱਖਰ ਕੇ ਆਈ ਜਾਂਦੇ ਆ ਮੂਹਰੇ।
ਹੂੰ, ਠੀਕ ਆ।
ਜਿੰਨਾ ਲੰਮਾ ਦੂਰ ਕਰ ਦਾਂਗੇ ਜਿੰਨਾ, ਓਨੇ ਡਾਵੇ ਹੋ ਜਾਂਦੇ ਆ।
ਦੂਰ ਕਰ ਦਿਆਂਗੇ ਜਿੰਨਾ ਉਹਨੇ ਵੱਧ ਡਾਵੇ ਹੁੰਦੇ ਆ।
ਹਾਂ, ਇਹ ਆਪ ਦਾ ਪਰ ਨਹੀਂ ਗਵਾਉਂਦੇ ਕਿਸੇ ਵੀ ਨਸਲ 'ਚ।
ਅੱਛਾ,
ਹਰ ਤੀਜਾ ਚੌਥਾ ਬੱਚਾ ਕਾਲੇ ਪੂੰਝੇ ਦਾ ਚੌੜਾ ਹੋਊਗਾ ਹੀ ਹੋਊ।
ਹੋਊਗਾ ਹੀ ਹੋਊਗਾ।
ਇਹਨਾਂ ਦਾ ਆਪਦੀ ਦੱਖ ਅੱਡ।
ਆਪ ਦਾ ਨਹੀਂ ਗੁਣ ਗਵਾਉਂਦੇ ਇਹ ਬੱਚੇ 'ਚ।
ਹਾਂ ਬਸ ਬੱਚੇ 'ਚ ਹਾਂ ਕਿਤੇ ਨਾ ਕਿਤੇ ਆਊਗਾ। ਲਾਲ ਚੀਨੇ ਨਾ ਪਾਤੇ ਤਾਂ ਲਾਲ ਚੀਨੇ ਹੋ ਜਾਣਗੇ, ਪਰ ਫੰਗ ਥੱਲੇ ਹੀ ਰੱਖਣਗੇ।
ਹੂੰ, ਫੰਗ ਥੱਲੇ ਰੱਖਣਾ।
ਹਾਂ,
ਇਹ ਵੀ ਵੱਡਾ ਕਬੂਤਰ ਆ, ਸ਼ਾਹ ਅੱਖਾਂ ਬਾਈ ਹੈ ਨਾ ਹੋਇਆ ਵਾ।
ਹਾਂਜੀ ਹਾਂ, ਇਹ ਪੂਰਾ ਵੱਡਾ ਹੋਇਆ ਬਾਈ। ਜਸਵੀਰ ਵਾਲੀ ਦਾ ਪੁੱਤ ਆ, ਉਹਦੇ ਮਤਲਬ ਪੋਤੇ ਨਾਲ ਲਾ ਕੇ ਕਢਾਇਆ ਵਾ।
ਹੂੰ, ਆ ਨੱਕ ਤੋਂ ਦੱਸਦਾ ਵੱਡਾ।
ਹਾਂ, ਇਹ ਬਹੁਤ ਪੁਰਾਣਾ, ਇਹਦੀ ਲਾਦ ਬਹੁਤ ਉੱਡਦੀ ਬਾਈ।
ਠੀਕ ਆ।
ਹਾਂ ਇਹ ਹਾਂ ਢੂਏ ਤੇ ਡੱਬ ਕੱਢ ਜਾਂਦਾ ਕੋਈ ਨਾ ਕੋਈ, ਨਹੀਂ ਚਿੱਟੇ ਸ਼ਾਹ ਖੇਟੀਰੇ ਨਾ ਕਾਲਾ।
ਕੱਢਦਾ ਬੱਚੇ ਬਾਈ ਹੁਣ ਇਹ? ਲਾਲ ਡੱਬ ਕੱਢਦਾ ਟੂਏ ਕਾਲੇ ਡੱਬ?
ਹਾਂ, ਕੋਈ ਕੱਢਦਾ ਦਸਾਂ ਬੱਚਿਆਂ ਮਗਰ ਇੱਕ ਅੱਧਾ, ਤੇ ਜ਼ਿਆਦੇ ਬੱਚੇ ਚਿੱਟੇ ਸ਼ਾਹ ਅੱਖੇ ਕੱਢਦਾ, ਚਿੱਟੀਆਂ ਦੇ ਬੱਚੇ ਘਰ ਦੇ ਡਾਵੇ ਵਾਲੇ ਆ ਟੀਰੇ।
ਹਾਂ। ਅੱਛਾ। ਠੀਕ ਆ ਬਾਈ।
ਹਾਂ, ਇਹ ਜਸਵੀਰ ਵਾਲੀ ਜਿਹੜੀ ਕਬੂਤਰੀ ਰਾਜੂ ਕੋਲੇ ਵੱਡੀ ਸੀ ਮਰ ਗਈ, ਉਹਦਾ ਸਾਵਾਂ ਪੁੱਤ ਆ।
ਹੂੰ। ਠੀਕ ਆ ਬਾਈ।
ਹਾਂ, ਘੋਲਗੇ ਵਾਲੀ ਕਹਿ ਦਿੰਦੇ ਅਸੀਂ ਉਹਨੂੰ, ਬਬੀਏ ਵਾਲੀ। ਉਹ ਨੌ ਅੱਠ ਨੌ ਬਾਜ਼ੀਆਂ ਜਿੱਤੀ ਸੀ, ਜਿਹਨੂੰ ਉਹਦੀ ਹਿਸਟਰੀ ਪਤਾ ਕਬੂਤਰਬਾਜ਼ਾਂ ਨੂੰ ਉਹਦੀ ਪਤਾ।
ਅੱਛਾ ਅੱਛਾ। ਉਹਦਾ ਪੁੱਤ ਹੈ।
ਹਾਂ, ਉਹਦਾ ਪੁੱਤ। ਆਹ ਕਬੂਤਰ ਮੇਨ ਆਪਣਾ ਜਿਹੜਾ ਨੌ ਬਾਜ਼ੀਆਂ ਵਾਲਾ ਕਬੂਤਰ ਆ, ਉਹਦੀ ਧੀ ਦਾ।
ਹੂੰ। ਨੌ ਬਾਜੀਆਂ ਵਾਲੇ ਦਾ ਇਹ।
ਹਾਂ, ਉਹਦੀ ਧੀ ਦਾ ਤੇ ਕਬੂਤਰ ਆਪਣਾ ਰੱਤਾ ਜਿਹੜਾ ਉਹਦੇ ਪੁੱਤ ਦਾ, ਇਹ ਚੌ ਵਾਲੇ ਬਣੇਗਾ।
ਠੀਕ ਆ ਬਾਈ। ਵੱਡੇ ਰੱਤੇ ਉਹ ਲਾਲ ਦਾ
ਹਾਂ, ਇਹਦੇ ਚ ਤਾਂ ਜਸਵੀਰ ਵਾਲਿਆਂ ਦਾ ਵੀ ਹੈਗਾ ਪਰ ਥੋੜਾ।
ਬਲੱਡ ਇਹ ਚ।
ਹਾਂ, ਤੇ ਮਤਲਬ ਇਹ ਕ੍ਰੋਸ ਪੈ ਕੇ ਰੰਗ ਆਏ ਹੋ ਗਿਆ ਤੇ ਡਾਵੇ ਬਹੁਤ ਹੋ ਗਏ, ਜਾਣੋਂ ਹਟ ਗਏ।
ਹੂੰ। ਇਹ
ਉਹ ਵੱਡਾ ਚੌ ਵਾਲਾ ਕਬੂਤਰ ਇਹਨਾਂ ਕੋਲੇ ਰਾਜੂ ਕਿਆਂ ਕੋਲੇ ਬੱਚੇ ਕੱਢਦਾ ਹੁਣ। ਉਹਨੇ ਹਰ ਦਿਨ ਹੀ ਇੱਥੇ ਟਾਈਮ ਕੀਤਾ ਸੀ ਘਰੇ ਵੀ, ਬਾਹਲਾ ਚੰਗੇ ਕਬੂਤਰ ਉੱਡੇ ਆ ਐਤਕੀ ਵੀ, ਅੱਗੇ ਵੀ ਗਾਂ ਇਹਨਾਂ ਦੀ ਲਾਦ ਵੀ ਉੱਡ ਰਹੀ ਆ।
ਠੀਕ ਆ ਬਾਈ। ਉਹਨੇ। ਠੀਕ ਆ ਬਾਈ।
ਹਾਂ, ਬਰੀਡ 'ਚ ਬਹੁਤ ਚੰਗੇ ਆ ਇਹ ਕਬੂਤਰ। ਆਉਣਾ ਜੀ।
ਇਹ ਇਹ ਕਿਹੜਾ ਬਾਈ?
ਇਹ ਬਾਈ ਗੂੜੀ ਵਾਲੇ ਦਾ ਪੁੱਤ ਆ, ਇਹ ਵੱਡਾ ਕਬੂਤਰ ਆ ਗੂੜੀ ਵਾਲਾ ਜਿਹੜਾ ਮਸ਼ਹੂਰ, ਮਤਲਬ ਨਹੀਂ ਇਹ ਵੀ ਉਹਦਾ ਭਰਾ ਸਕਾ, ਇਹਦੀ ਮਾਂ ਹੋਰ ਆ, ਇਹਦੀ ਮਾਂ ਬਰੜੀ ਆ।
ਠੀਕ ਆ, ਜਿਹੜਾ ਪਹਿਲਾਂ ਦਿਖਾਇਆ ਤੂੰ। ਹਾਂ। ਠੀਕ ਆ। ਇਹਦੀ ਮਾਂ ਹੋਰ ਆ।
ਹਾਂ, ਇਹਦੀ ਲਾਦ ਬਹੁਤ ਉੱਡਦੀ ਬਾਈ। ਇਹਦਾ ਢਿੱਲਵੀਂ ਉੱਡਿਆ ਕੇਰਾ ਸਾਡਾ ਢੇਲਵੀਂ ਵੱਡੀ ਐਂਟਰੀ 'ਚ, ਮਗਰਲੇ ਤਿੰਨ ਚਾਰਾਂ 'ਚ ਹਰਿਆ ਪੀਤਾ ਭੁੱਟੋ ਸਾਡੇ ਬਹੁਤ ਉੱਡੇ ਸੀ ਉਹਦੇ।
ਇਹਦੀ ਲਾਲ ਸਿਰੇ ਆ। ਅੱਛਾ।
ਤੁਸੀਂ ਨੱਥੋਂ ਕੀ ਜਿੱਤਿਆ ਉਹਦੇ?
ਠੀਕ ਆ।
ਹਾਂ,
ਹਾਂ, ਉੱਤੇ ਪੈਸੇ ਕਹਿਰੇ ਲੱਗੇ ਸਤੱਤਰ ਸੌ ਐਂਟਰੀ 'ਚ।
ਠੀਕ ਆ ਬਾਈ।
ਇਹਦੇ ਇਹਦਾ ਇਹਦਾ ਪੁੱਤ ਦੋ ਬਾਜ਼ੀਆਂ ਜਿੱਤੇ, ਬਹੁਤ ਉੱਡਦੇ।
ਇਹ
ਹਾਂ, ਇਹ ਕਬੂਤਰ ਵੀ ਬਹੁਤ ਚੰਗੇ ਆ ਬਾਈ।
ਨਸਲ ਡਾਵੀ ਹੈ।
ਹਾਂ, ਜਾਂਦੇ ਨਹੀਂ ਬਾਈ।
ਠੀਕ ਹੈ।
ਆਹ ਵੱਡਾ ਕਬੂਤਰ ਜਿਹੜਾ ਹੁਣ ਪਿੱਛੇ ਮਰ ਗਿਆ, ਝਾੜ ਪਈ ਵੀ ਆ ਕਬੂਤਰੀ ਤਾਂ ਨਹੀਂ ਆਏ। ਵੱਡੇ ਪੱਲੇ ਵਾਲੇ ਦੀ ਧੀ ਆ ਇਹ।
ਹੂੰ। ਇਹ
ਆਏ ਕਾਲਾ ਫੰਗ ਪੂਛ 'ਚ ਹੁੰਦਾ ਇਹਨਾਂ ਦੇ, ਪਿਓਰ ਲਾਲ ਪੱਲੇ ਵਾਲੇ ਕਬੂਤਰ ਆ ਇਹ।
ਹੂੰ। ਠੀਕ ਆ ਬਾਈ।
ਬਹੁਤ ਜ਼ਿਆਦਾ ਉਡਾਵੇ ਆ ਹਰ।
ਇਹ
ਹਾਂ, ਮਤਲਬ ਇਹ ਵੇਸ ਆ ਖੁੱਡੇ ਦਾ, ਇਹਨਾਂ ਨੂੰ ਹਰ ਇੱਕ ਨਾਲ ਪਾਇਆ, ਹਰ ਇੱਕ ਨਾਲ ਉੱਡੇ,
ਆ ਵੀ ਭੈਣ ਦੀ ਨਾ।
ਅੱਛਾ।
ਆਪਦਾ ਇਹਨਾਂ ਨੇ ਰੰਗ ਦਿਖਾਇਆ।
ਜਾਂਦੇ ਨਹੀਂ ਇਹ ਵੀ ਬਾਈ?
ਕੋਈ ਭਾਵੇਂ ਉੱਠ ਜੇ ਬਾਈ ਕਿਤੇ, ਜਦੋਂ ਵੱਜ ਗਏ ਬਾਰਾਂ ਉਦੋਂ ਬਾਅਦ ਨਹੀਂ ਜਾਂਦੇ ਨਾ, ਵਿਚਾਲੇ ਲੰਮੇ ਬਸ, ਉੱਚੇ ਤਾਂ ਜਾਂਦੇ ਹੀ ਨਹੀਂ।
ਠੀਕ ਆ। ਉੱਚੇ ਉੱਡਦੇ ਆ ਇਹ? ਅੱਧ ਵਿਚਾਲੇ। ਹੂੰ, ਉਹ ਤਾਂ ਘਰੇ ਉੱਡਦੇ।
ਹਾਂ, ਤੁਹਾਡੇ ਪਿੰਡ ਇਹਨਾਂ ਚੋਂ ਜਿੱਤੀ ਆ ਤੋਂ ਵਾਲੀ ਕਹਿ ਦਿੰਦੇ ਅਸੀਂ, ਤਾਮਕੋਟ ਵੀ ਉੱਡੀ ਆ ਵੀ ਇਹਨਾਂ ਚੋਂ ਆ।
ਠੀਕ ਆ। ਹੂੰ।
ਆਹ ਗਾਂ ਇਹਦੀ ਭੈਣ ਹੀ ਆ ਜਾਂਦੀ ਆ।
ਉਹ ਬਾਈ ਦੀ ਸੈਦੋ ਵਾਲਿਆ।
ਕਾਲ ਸਿਰੇ ਵੀ ਆ ਇਹ, ਆਏ ਕਾਲੇ ਫੰਗ ਵੀ ਇਹਨਾਂ ਦੇ।
ਇਹ ਹੂੰ, ਅੱਖਾਂ ਜ਼ਿਆਦਾ ਖੱਟੀਆਂ ਹੀ ਹੁੰਦੀਆਂ ਬਾਈ ਹਨਾ?
ਖੱਟੀਆਂ ਹੀ ਖੱਟੀਆਂ, ਐਂ ਜਦੋਂ ਫੜਦੇ ਆ ਬਸ ਇਕੱਠੇ ਹੀ ਹੋ ਜਾਂਦੇ ਆ ਕਬੂਤਰ।
ਹੂੰ
ਬਰੀਡ 'ਚ ਇੰਨੇ ਸੋਧੇ ਵੇ ਆ ਹੁਣ ਇਹ, ਬਹੁਤ ਜ਼ਿਆਦਾ ਡਾਵੇ ਆ।
ਹੂੰ ਠੀਕ ਹੈ ਬਾਈ।
ਜਾਣੀ ਦੀ ਇਹਨਾਂ ਨੇ ਜਿਹੜਾ ਬੱਚਾ ਕੱਢਤਾ ਉੱਡਣਾ ਹੀ ਆ, ਜਾਂ ਬਾਜੀ ਉੱਡੇ ਜਾਂ ਘਰੇ ਉੱਡੇ, ਉਹ ਤੁਹਾਡੀ ਇੱਛਾ, ਉੱਡੂ ਗਈ।
ਉੱਡੂ ਗਈ।
ਇਹਨਾਂ 'ਚ ਕੋਈ ਐਂ ਬਹਾਨਾ ਨਹੀਂ ਵੀ ਜੇ ਇਹਨਾਂ ਨੇ ਦਸ ਬੱਚੇ ਕੱਢੇ ਤਾਂ ਦਸੇ ਹੀ ਉੱਡਣਗੇ।
ਠੀਕ ਆ।
ਕਈ ਕਬੂਤਰਾਂ ਦੀ ਐਂ ਬਰੀਡ ਹੁੰਦੀ ਆ, ਅੱਧੇ ਉੱਡਦੇ ਅੱਧੇ ਨਹੀਂ ਉੱਡਦੇ।
ਆਹੋ, ਵੀ ਅੱਧੇ ਬੱਚੇ ਉੱਡਦੇ ਆ ਤੇ ਹਾਂ ਹਾਂ।
ਇਹ ਤਿੰਨ ਬਰੀਡਾਂ ਮੰਨੀਆਂ ਮੈਂ, ਕਾਕਾ ਕਿਲਾ, ਪੱਲੇ ਵਾਲੇ ਤੇ ਧੰਨੇ ਕੇ ਵਾਲੇ।
ਹੂੰ ਹੂੰ ਹੂੰ
ਇਹ ਜੇ ਦਸ ਉੱਡਿਆ ਕੱਢੇ ਆ ਤੁਹਾਡੇ ਕੋਲੇ ਜੋੜੇ ਨੇ ਬੱਚੇ ਜਾਂ ਪੰਜ, ਸਾਰੇ ਹੀ ਉੱਡਣਗੇ।
ਸਾਰੇ ਹੀ ਉੱਡਣਗੇ ਹਨਾ?
ਨਹੀਂ ਹੋਰਾਂ ਕਬੂਤਰਾਂ ਦੇ ਦੋ ਅੱਡ ਖੜਦੇ ਆ, ਬਾਕੀ ਉੱਡਦੇ।
ਹੂੰ। ਨਹੀਂ ਉੱਡਦੇ ਬਾਕੀ, ਹਾਂ। ਇਹ ਵੀ ਗੱਲ ਸਹੀ ਹੈ ਤੇਰੀ ਬਾਈ।
ਇਹਨਾਂ 'ਚ ਇਹ ਕੁਆਲਿਟੀ ਆ। ਆਹ ਕਬੂਤਰੀ ਹੁਣ ਮਤਲਬ ਉਹਨਾਂ 'ਚ ਕੋਈ ਭੈਣ ਆ, ਅਗਲਾ ਇਹਨੂੰ ਕਹਿ ਦੂਗਾ ਵੀ ਇਹ ਗੁਰਦੇਵ ਕੇ ਵਾਲਿਆਂ ਦੀ ਆ।
ਹੂੰ ਹੂੰ ਪੀਲ ਅੱਖੀ ਆਉਂ ਹਨਾ ਬਾਈ?
ਹਾਂ, ਤੇ ਪਰ ਇਹਦੇ ਭੂਰੇ ਫੰਗ ਆਏ, ਪਰ ਇਹ ਹੈ ਪੱਲੇ ਵਾਲਿਆਂ ਦੀ, ਲਾਲ ਪੱਲੇ ਵਾਲਿਆਂ ਦੀ।
ਹੂੰ। ਠੀਕ ਆ।
ਇਹ ਲਾਲ ਸਿਰੇ ਵੀ ਆ।
ਲਾਲ ਸਿਰੇ ਵੀ ਹੈ।
ਹਾਂ, ਜਾਂ ਬਹੁਤ ਹੀ ਜ਼ਿਆਦਾ ਉੱਡਦੇ ਆ ਇਹਦੇ ਬੱਚੇ। ਗਾਜੀਆਂ ਨੇ ਜਿੱਤੀ ਇਹਦੀ ਇੱਕ ਕੁੱਸੇ ਮੋਟਰਸਾਈਕਲ ਵਾਲੀ ਬਾਜੀ ਤੇ ਉੱਲੇ ਤੇ ਉੱਠ ਗਈ, ਉਹਦੇ ਪੁਰਾ ਵਗਦੀ ਰਾਤ ਨੂੰ ਦੂਜੇ ਪਿੰਡ ਬੈਠੀ।
ਹੂੰ। ਇਹਦੀ। ਠੀਕ ਆ।
ਜਿੰਨੇ ਛੱਡੇ ਇਹਨਾਂ ਦੇ ਉੱਡੇ, ਬਾਹਲੇ ਚੰਗੇ।
ਸਾਰੇ ਹੀ ਉੱਡੇ ਆ।
ਸ਼ਕਲ ਹੀ ਦੱਸਦੀ ਇਹਨਾਂ ਦੀ, ਹੁਣ ਤਾਂ ਝਾੜ ਪਈ ਹੈ ਗੱਲ ਕਰੇ, ਬਹੁਤ ਹੀ ਜ਼ਿਆਦਾ ਬਲੱਡ ਚੰਗਾ ਇਹਨਾਂ ਦਾ।
ਹੂੰ। ਇਹ ਤਾਂ ਗੱਲ ਹੈ।
ਤਰਾ ਤਿੰਨ ਬਾਜ਼ੀਆਂ ਜਿੱਤਿਆ, ਤੁੜੀ ਜਿੱਤਿਆ ਇਹ ਮਾਝੇ 'ਚ ਜੋ ਜਿੱਤਿਆ ਵਾ ਇਹ, ਬਾਹਲਾ ਜ਼ਿਆਦਾ ਉੱਡਦਾ ਸੀ, ਹਰੀ ਬਗਲ ਵਾਲਾ ਕਹਿੰਦੇ।
ਠੀਕ ਆ ਬਾਈ। ਇੱਥੇ ਘਰੇ ਬੱਚਾ ਕਢਾਇਆ ਸੀ ਤੂੰ?
ਹਾਂ, ਇਹਦਾ ਪੁੱਤ ਵੀ ਆਪਣਾ ਪੱਤੋ ਉੱਡਿਆ, ਇਹਦੀ ਧੀ ਰੋਕੀ ਵੀ ਆ ਸੱਤ ਤੋਂ ਸੱਤ ਕਰਦੀ ਗਾਂਹ। ਹੁਣ ਇਹਦੇ ਬਹੁਤ ਬਰੀਡ ਵਧਾਈ ਆ।
ਕਿਹੜੀ ਨਸਲ ਚੋਂ ਆਇਆ ਬਾਈ?
ਇਹ ਬਈ ਲਕੀਰ ਵਾਲੇ ਕਬੂਤਰ ਸੀ, ਸਰਦਾਰ ਵਾਲੇ। ਸਾਨੂੰ ਨਹੀਂ ਪਤਾ ਵੀ ਲਕੀਰ ਕਾਹਤੋਂ ਕਹਿੰਦੇ ਸੀ, ਹਾਕਮ ਮਾਮੇ ਨੇ ਦੱਸਿਆ ਸੀ ਜਾਂ ਜੈਬ ਤੋਂ ਆਈ ਸੀ ਕਬੂਤਰੀ ਲਕੀਰ ਵਾਲੇ।
ਠੀਕ ਆ। ਹਾਂ।
ਕੇਰਾਂ ਇਹਦੀ ਮਾਂ ਬਲਾਸਪੁਰ ਉੱਠ ਗਈ ਸੀ, ਇਹ ਉਹਦਾ ਲੱਡੂ, ਇਹ ਚੀਨਾ। ਤੇ ਇੰਨੇ ਕੁ ਜ਼ਿਆਦੇ ਚੰਗੇ ਬਾਈ ਜ਼ੋਰ ਲਾਉਂਦੇ ਆ, ਇਹ ਲਕੀਰ ਵਾਲੇ ਕਬੂਤਰ ਵੱਜਦੇ ਆ ਸਾਡੇ।
ਅੱਛਾ। ਠੀਕ ਆ।
ਤੇ ਇਹ ਪੁਰਾਣੇ ਸਰਦਾਰ ਵਾਲੇ ਕਬੂਤਰਾਂ ਚੋਂ ਆ, ਬਹੁਤ ਜ਼ਿਆਦੇ ਉੱਡਦੇ।
ਬਹੁਤ ਉੱਡਦੇ ਆ। ਇਹ ਚੀਨੇ ਹੀ ਹੁੰਦੇ ਆ, ਕਾਲੇ ਚੀਨੇ ਬਾਈ, ਲਾਲ ਚੀਨੇ ਵੀ ਹੁੰਦੇ ਆ?
ਨਾ ਲਾਲ ਸਿਰੇ ਚਿੱਟੇ ਵੀ ਆ।
ਠੀਕ ਆ, ਲਾਲ ਸਿਰੇ ਚ।
ਹਾਂ, ਕਾਲਾ ਚੀਨਾ ਵੀ ਕੱਢ ਜਾਂਦੇ। ਆਹ ਕਬੂਤਰ ਤੁਹਾਡੇ ਮਤਲਬ ਸੈਦੋ ਹਰ ਗਿਆ ਸੀ ਮਗਰ ਜਾ ਕੇ ਸੱਤ ਵਾਲੀ ਬਾਜੀ ਨੂੰ।
ਠੀਕ ਆ।
ਘਰੇ ਇਹਨੇ ਹਰ ਟਾਈਮ ਸੱਤ ਤੋਂ ਸੱਤ ਕੀਤਾ ਸੀ ਬਾਜੀ, ਹਰ ਉਹਦੇ ਛੱਡਿਆ ਭੁੱਖਾ ਗਿਆ ਸਾਥੋਂ ਲਾਲਾ, ਗਲਤ ਛੱਡਿਆ ਗਿਆ।
ਬਾਜੀ ਹਰ ਗਿਆ ਸੀ ਆਪਣੀ। ਠੀਕ ਆ। ਹਾਂ ਹਾਂ।
ਤੇ ਬਾਹਲਾ ਡਾਵਾ ਕਬੂ ਬਾਹਲਾ ਡਾਵਾ ਸੀਗਾ।
ਘਰੇ ਉੱਡਦਾ ਬਾਹਲਾ ਸੀ।
ਇਹਦੀ ਮਾਂ ਸੀਗੀ ਬੜੂੰਦੀ ਵਾਲੇ ਕਬੂਤਰ ਜਾਂ ਟੌਰੀ ਵਾਲੇ ਅਸੀਂ ਕਹਿ ਦਿੰਦੇ ਹਾਂ, ਸਾਡੇ ਕਾਲੀ ਟੌਰੀ ਰੰਗ ਦੇ ਹੁੰਦੇ ਸੀ, ਜੈਬ ਕੋਲੇ ਮਸ਼ਹੂਰ ਸੀ ਟੌਰੀ ਵਾਲੇ ਕਬੂਤਰ।
ਹੂੰ। ਠੀਕ ਆ।
ਉਹ ਜੀਤ ਲੈ ਗਿਆ ਸੀਗਾ ਇੱਥੋਂ, ਚਿੱਟੀਆਂ ਵਾਲੇ ਲਟ ਗਏ।
ਵਧੀਆ ਉੱਡਦੀ ਸੀ, ਹਾਂ। ਚਮਕੌਰੇ ਵਾਲੀ
ਹਾਂ, ਚਮਕੌਰੇ ਵਾਲੇ, ਚਮਕੌਰਾ ਬੱਲੋ ਦਾ ਮਾਮੇ ਦਾ ਮੁੰਡਾ ਹੀ ਹਾਕਮ ਦਾ, ਉਹਦੇ ਕੋਲੇ ਸੀ
ਹੂੰ। ਠੀਕ ਆ।
ਜਾਂ ਘਮੰਡੀ ਦਾ।
ਟੌਰੀ ਵਾਲੇ ਕਬੂਤਰ, ਉਹਨੇ ਸਾਨੂੰ ਦਿੱਤੇ ਸੀਗੇ ਟੌਰੀ ਵਾਲੇ, ਬਣਸੇ ਕਾਲੇ ਵਰਗੇ ਸੀ ਚਿੱਟੀਆਂ ਅੱਖਾਂ ਦੇ।
ਅੱਛਾ।
ਤੇ ਅਸੀਂ ਉਹਨਾਂ ਨੂੰ ਬੜੂੰਦੀ ਵਾਲਾ ਨਾਂ ਵੀ ਦਿੱਤਾ, ਬੜੂੰਦੀ ਉੱਡਿਆ ਸੀ ਕਿਰਾ ਹਾਕਮ ਮਾਮੇ ਦਾ।
ਠੀਕ ਆ ਬਾਈ। ਅੱਛਾ, ਬੜੂੰਦੀ ਵਾਲੇ ਕਬੂਤਰ ਕਹਿ ਦਿੰਦੇ ਆ।
ਹਾਂ, ਉਹ ਇਹਨਾਂ ਦੀ ਮਤਲਬ ਮਾਂ ਸੀ ਇਹਦੀ, ਤੇ ਪਿਓ ਇਹਦਾ ਸਾਡੇ ਕੋਲੇ ਲਾਲ ਚੀਨਾ ਸੀ ਧੰਨੇ ਕੇ ਵਾਲਿਆਂ ਦਾ।
ਹੂੰ। ਠੀਕ ਆ ਬਾਈ।
ਰਾਹੁਲ ਨੂੰ ਪਤਾ ਉਹ ਕਬੂਤਰ ਦਾ, ਲਾਲ ਚੀਨੇ ਦਾ, ਰਾਹੁਲ ਕੋਲੇ ਵੀ ਰਿਹਾ ਉਹ ਕਬੂਤਰ।
ਠੀਕ। ਠੀਕ ਆ।
ਤੇ ਹਰਚੰਦ ਵਾਲੇ ਕਬੂਤਰਾਂ ਚੋਂ ਮਿੱਸਾ ਸੀ ਉਹ, ਬਾਹਲੇ ਜ਼ਿਆਦੇ ਉੱਡੇ ਬਾਈ ਇਹ ਕਬੂਤਰ।
ਅੱਛਾ।
ਇਹ ਬਚੀ ਕੋਲੇ ਵੀ ਰਿਹਾ, ਅਕਲਗੇ ਵਾਲੇ ਕੋਲੇ ਬੱਚੇ ਕੱਢਣ ਗਿਆ ਰਿਹਾ ਉੱਥੇ।
ਠੀਕ ਆ।
ਬਹੁਤ ਬੰਦਿਆਂ ਕੋਲੇ ਇਹ ਬਰੀਡ ਕੱਢ ਕੇ ਆਇਆ।
ਇਹ ਕਬੂਤਰ।
ਹਾਂ, ਕਿਤੇ ਨਾ ਕਿਤੇ ਲੀਲਾ ਬੱਚਾ ਕੱਢ ਦਿੰਦਾ ਏ, ਨਹੀਂ ਨਹੀਂ ਕੱਢਦਾ।
ਹੂੰ, ਪੁਰਾਣਾ ਹੋ ਗਿਆ ਵੀ ਕਬੂਤਰ ਹਨਾ।
ਨੱਕ ਵੱਡਾ ਹੋ ਗਿਆ, ਬੁੜਾ ਹੋ ਗਿਆ ਹੁਣ ਤਾਂ ਇਹ।
ਹੂੰ।
ਉਹ ਤਾਂ ਮਰ ਗਈ ਹਾਂ ਨਾ ਬਾਈ। ਆਪਣੇ ਕਬੂਤਰ ਰਾਜਨ ਕੇ ਵਾਲੇ ਮਤਲਬ ਕਹਿ ਦਿੰਦੇ ਆ ਨਾ।
ਹਾਂ ਬਾਈ, ਰਾਜਨ ਵਾਲੇ ਕਹਿ ਦਿੰਦੇ ਆ ਜਿਹੜੇ
ਹਾਂ, ਸਾਨੂੰ ਵੀ ਇਹ ਹੁਣ ਪਤਾ ਲੱਗਦਾ ਵੀ ਇਹ ਰਾਜਨ ਵਾਲੇ ਕਬੂਤਰ ਹੈ ਸਾਡੇ ਕੋਲੇ ਬਹੁਤ ਟਾਈਮ ਦੇ। ਨਿੱਕੇ ਹੁੰਦੇ, ਹਾਂ ਨਿੱਕੇ ਹੁੰਦੇ ਅਸੀਂ ਬੱਲੋ ਜਾਂਦੇ, ਇਹ ਕਬੂਤਰ ਸਾਰਿਆਂ ਕੋਲੇ ਬਰੀਡ ਸੀਗੀ।
ਰਾਜਨ ਵਾਲੇ ਆ। ਠੀਕ ਆ।
ਹੌਲੀ ਹੌਲੀ ਪਤਾ ਲੱਗਦਾ ਇੰਨੇ ਕੁ ਡਾਵੇ ਆ ਬਾਈ ਇਹ ਲੋ ਨੂੰ ਜਿੱਤਦੇ ਆ ਨਾ ਜਾਂਦੇ ਆ।
ਹੂੰ। ਇਹ
ਹਾਂ, ਆਹ ਕਬੂਤਰ ਤਾਂ ਅਸੀਂ ਰੋਕ ਲਿਆ ਪਿਛਲੀ ਵਾਰੀ, ਪੱਠਾ ਮਤਲਬ ਰਾਤ ਬਾਹਰ ਰਹਿ ਗਿਆ, ਦੂਜੇ ਦਿਨ ਦੋ ਵਜੇ ਘਰੇ ਬੈਠਾ,
ਰਾਤ ਨੂੰ ਬੈਠੇ ਨਹੀਂ ਘਰੇ, ਫੁੱਲ ਗਰਮੀ 'ਚ।
ਬੈਠਾ ਹੀ ਨਹੀਂ ਘਰੇ। ਫੁੱਲ ਬਾਹਲੇ ਡਾਵੇ ਬਾਈ, ਮਿੱਸਾ ਹੋ ਗਿਆ ਥੋੜਾ ਜਿਹਾ ਦਿਨ ਦੋ ਵਜੇ ਤੋਂ ਬਾਅਦ ਤੇ ਬਾਹਲੇ ਡਾਵੇ ਆ ਬਾਈ ਇਹ ਕਬੂਤਰ।
ਠੀਕ ਆ।
ਬੱਚੇ ਗਏ ਸੀ ਇਹਨਾਂ ਦੇ ਆ।
ਇਹ ਉੱਚੇ ਉੱਡਦੇ ਆ ਬਾਈ ਫੁੱਲ।
ਹਾਂ ਵੀ ਲੋ ਦੇ ਮੁਤਾਬਕ ਆ, ਜੇ ਦਿਨ ਮਿੱਸਾ ਵਿਚਾਲੇ ਹੋ ਜਾਂਦੇ ਆ, ਜੇ ਗਰਮੀ ਆ ਤਾਂ ਹੋ ਜਾਂਦੇ ਆ। ਇਹ ਵੱਡੀ ਕਬੂਤਰੀ ਸਾਡੇ ਕੋਲੇ ਪੁਰਾਣੀ ਆ, ਇਹ ਬੱਲੋ ਤੋਂ ਬਰੀਡ ਤੁਰੀ ਸੀਗੀ ਰਾਜਨ ਕੇ ਵਾਲੀ, ਤੇ ਫਿਰ ਸਾਡੇ ਕੋਲੇ ਗਾਂ ਆਈ, ਉੱਥੋਂ ਚੱਕ ਚਕਾ ਕੇ ਰਾਜਨ ਦੀ ਆਈ ਸੀ।
ਹੂੰ। ਠੀਕ ਆ ਬਾਈ।
ਆਕਲ ਕੇ ਕੋਈ ਕਬੂਤਰੀ ਨਿਕਲ ਕੇ ਉੱਡ ਗਈ ਸੀ, ਉਹਦੀ ਲਾਦ ਆ ਗਾਂ ਇਹ, ਸਾਨੂੰ ਐਵੇਂ ਦੱਸਿਆ ਗਿਆ।
ਇਹ ਹਾਂ ਹੈ ਰਾਜਨ ਕਿਹੜੇ ਪਿਓਰ ਹੈ।
ਤੇ ਪਰ ਜਿੰਨ ਹਾਂ ਜਿੰਨੇ ਛੱਡੇ ਜਿੱਤੇ ਪੱਲੇ ਵਾਲਿਆਂ, ਹਾਂ ਲਾਲ ਪੱਲੇ ਵਾਲਿਆਂ ਨਾਲ ਇੰਨੇ ਕੁੱਟਦੇ ਆ ਇਹ ਜਿੰਨੇ ਕਹਿ ਦਈਏ।
ਹੂੰ, ਖੱਟੀਆਂ ਦੇ ਆ ਬਾਈ ਹਨਾ ਜ਼ਿਆਦੇ। ਹੂੰ। ਆਹ ਘਰ ਦਾ ਹੀ ਬੱਚਾ ਤੁਹਾਡੇ ਪਿਓ ਵੀ ਠੀਕ।
ਹਾਂ, ਇਹਦਾ ਪਿਓ ਵੀ ਹੈਗਾ, ਉਹ ਦਿਖਾਇਆ ਨਹੀਂ, ਉਹਦੀ ਹਾਲਾਤ ਨਹੀਂ ਸਹੀ ਜੇ, ਬੁੜਾ ਹੋ ਗਿਆ।
ਚਲੋ।